ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਪਤਾ ਹੀ ਹੈ ਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਲਖਤੇ ਜਿਗਰ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਤਿੰਨ ਪਿਆਰੇ ਤੇ ਚਾਲੀ ਸਿੰਘਾਂ ਦੀ ਯਾਦ ਵਿੱਚ ਸ੍ਰੀ ਚਮਕੌਰ ਸਾਹਿਬ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਵੀਹ, ਇੱਕੀ, ਬਾਈ ਤਰੀਕ ਦਾ ਹੋਣਾ ਹੈ ਤੇ ਉਸ ਦੇ ਸੰਬੰਧ ਵਿੱਚ ਨਗਰ ਕੌਂਸਲ ਸ੍ਰੀ ਚਮਕੌਰ ਸਾਹਿਬ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਉਹ ਕੀਤੇ ਗਏ ਆ। ਸਫਾਈ ਦਾ ਪ੍ਰਬੰਧ, ਬਾਹਰ ਤੋਂ ਵੀ ਟੀਮਾਂ ਆ ਚੁੱਕੀਆਂ, ਹੋਰ ਜਿਹੜੀਆਂ ਕਮੇਟੀਆਂ ਉਹਨਾਂ ਤੋਂ, ਤੇ ਸਟਰੀਟ ਲਾਈਟਾਂ ਦਾ ਤੇ ਜਿਹੜੇ ਬਾਥਰੂਮ ਆ, ਆਰਜੀ ਬਾਥਰੂਮ ਵੀ ਕੁਝ ਵਾਟਰ ਸਪਲਾਈ ਨੇ ਲਗਾਏ ਆ ਤੇ ਸਾਡੇ ਜਿਹੜੇ ਨਗਰ ਕੌਂਸਲ ਦੇ ਬਾਥਰੂਮ ਆ, ਟਾਇਲਟ ਆ, ਉਹਨਾਂ 'ਚ ਵੀ ਪੂਰਾ ਪ੍ਰਬੰਧ ਕਰਿਆ ਗਿਆ ਕਿ ਸੰਗਤਾਂ ਨੂੰ ਦੇਖਦੇ ਹੋਏ ਸਪੈਸ਼ਲ ਡਿਊਟੀਆਂ ਲਗਾਈਆਂ ਗਈਆਂ, ਦਿਨ ਦੀਆਂ ਅਲੱਗ ਤੇ ਰਾਤ ਦੀਆਂ ਅਲੱਗ, ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ। ਤੇ ਇਹ ਉਸੇ ਤਰ੍ਹਾਂ ਜਿਵੇਂ ਲੱਖਾਂ ਦੀ ਤਾਦਾਦ ਵਿੱਚ ਲੋਕਾਂ ਨੇ ਆਉਣਾ ਹੈ, ਸੰਗਤਾਂ ਨੇ ਨਤਮਸਤਕ ਹੋਣ ਆਉਣਾ ਹੈ, ਤਾਂ ਲੰਗਰ ਵੀ ਲੱਗਣੇ ਆ। ਲੰਗਰ ਕਮੇਟੀਆਂ ਨੂੰ ਵੀ ਬੇਨਤੀ ਆ, ਸਾਡੇ ਐਸਆਈ ਸਾਹਿਬ ਖੜੇ ਆ ਤੇ ਸਾਡੇ ਹੋਰ ਮੁਲਾਜ਼ਮ ਖੜੇ ਆ ਕਿ ਪਲਾਸਟਿਕ ਦੀ ਜਿਹੜੀ ਵਰਤੋਂ ਆ ਉਹ ਨਾ ਕੀਤੀ ਜਾਵੇ। ਜਾਂ ਤਾਂ ਜਿਹੜੇ ਕਾਗਜ਼ ਦੇ ਡਿਸਪੋਜ਼ਲ ਆਉਂਦੇ ਆ, ਡੂਨੇ ਆਉਂਦੇ, ਉਹ ਵਰਤੇ ਜਾਣ ਜਾਂ ਪੱਤਿਆਂ ਦੇ ਤੇ ਇੱਕ ਗੱਤੇ ਦੇ ਗਲਾਸ ਆਉਂਦੇ, ਉਹ ਵਰਤੇ ਜਾਣ। ਪਲਾਸਟਿਕ ਦੇ, ਇੱਕ ਤਾਂ ਪਲਾਸਟਿਕ ਆ ਜਿਹੜੀ ਉਹ ਬਿਮਾਰੀਆਂ ਦਾ ਕਾਰਨ ਬਣਦੀ ਆ। ਜਿਹੜੀਆਂ ਸੋਧਾਂ ਵੀ ਕਰੀਆਂ ਗਈਆਂ, ਉਹਨਾਂ 'ਚ ਵੀ ਪਤਾ ਲੱਗਿਆ, ਜਿਹੜੀਆਂ ਖੋਜਾਂ ਕਰੀਆਂ ਗਈਆਂ ਕਿ ਜਿਹੜੀ ਇਹ ਪਲਾਸਟਿਕ ਆ ਉਹਦੇ ਕੈਂਸਰ ਨਾਂ ਦੀ ਜਿਹੜੀ ਘਾਤਕ ਬਿਮਾਰੀ ਉਹ ਵੀ ਹੁੰਦੀ ਆ। ਇਸ ਲਈ ਲੰਗਰਾਂ ਵਿੱਚ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਜੋ ਬੰਦਾ ਆਪ ਵੀ ਤੰਦਰੁਸਤ ਰਹੇ ਤੇ ਜਿਹੜੀ ਗੰਦਗੀ ਆ ਉਹ ਵੀ ਨਾ ਫੈਲੇ, ਕਿਉਂਕਿ ਪਲਾਸਟਿਕ ਨਾ ਤਾਂ ਗਲਦੀ ਆ ਤੇ ਉਹਨੂੰ ਅਵਾਰਾ ਡੰਗਰ ਆ ਜਿਹੜੇ ਉਹ ਵੀ ਨਿਘਾਰ ਜਾਂਦੇ ਆ, ਉਹਨਾਂ ਦੇ ਅੰਦਰ ਜਾਂਦੀ ਆ, ਉਹ ਵੀ ਬਿਮਾਰ ਹੁੰਦੇ ਆ। ਇਸ ਲਈ ਪਲਾਸਟਿਕ ਨੂੰ ਨਾ ਵਰਤਿਆ ਜਾਵੇ ਤੇ ਜਿਹੜੇ ਨਗਰ ਕੌਂਸਲ ਵੱਲੋਂ ਪ੍ਰਬੰਧ ਹੋਰ ਵੀ ਆ, ਸਮੇਂ-ਸਮੇਂ ਤੇ ਉਹਦੀ ਜਾਣਕਾਰੀ ਵੀ ਸਾਂਝੀ ਕਰ ਦੇਣਾਂਗੇ ਤੇ ਸਮੁੱਚੀਆਂ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਆ, ਜਿਹੜੇ ਵੀ ਜਿੱਕਣਾ ਵੀ ਸੰਗਤਾਂ ਆਉਂਦੀਆਂ ਉਹਨਾਂ ਦੇ ਸਵਾਗਤ ਕਰਨ ਲਈ, ਸਿਜਦਾ ਕਰਨ ਲਈ, ਉਹਨਾਂ ਲਈ। ਧੰਨਵਾਦ।
ਨਹੀਂ, ਇਹ ਦੱਸੋ ਜੀ, ਕਿੰਨੇ ਕਿਹੜੀਆਂ ਕਿਹੜੀਆਂ ਕਮੇਟੀਆਂ ਤੋਂ ਕਿੰਨੇ ਮੁਲਾਜ਼ਮ ਆਏ ਆ ਤੇ ਨਾਲ ਹੀ ਇਹ ਦੱਸੋ ਵੀ ਤੁਸੀਂ ਲੰਗਰਾਂ 'ਚ ਜਾ ਕੇ ਜਾਗਰੂਕ ਕੀਤਾ ਹੈ ਕਿ ਨਹੀਂ? ਲੋਕਾਂ ਨੂੰ ਲੰਗਰ ਦੇ ਵਿੱਚ ਜਾ ਕੇ ਦੱਸਿਆ ਵੀ ਤੁਸੀਂ ਪਲਾਸਟਿਕ ਦੇ ਵਰਤੋਂ ਨਹੀਂ ਵਰਤਣੀ?
ਤੇ ਤਕਰੀਬਨ ਅਹ, ਆਪਣੇ ਲਾਗ ਦੀਆਂ ਕਮੇਟੀਆਂ, ਮੋਰਿੰਡਾ ਹੋ ਗਿਆ, ਰੋਪੜ ਹੋ ਗਿਆ ਜਾਂ ਸਮਰਾਲਾ ਹੋ ਗਿਆ, ਇਹਨਾਂ ਤੋਂ ਉਹਨਾਂ ਨੇ ਆਪਣੇ ਆਟੋ ਵੀ ਭੇਜੇ ਆ, ਡਰਾਈਵਰ ਭੇਜੇ ਆ, ਸਫਾਈ ਕਰਮਚਾਰੀ ਉਹ ਅੱਜ ਪੁੱਜ ਚੁੱਕੇ ਆ, ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਕਰ ਦਿੱਤਾ ਹੈ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਉਰੇ ਸੰਗਤ ਆਉਂਦੀ ਆ। ਕੱਲ ਨੂੰ ਤੇ ਅੱਜ ਵੀ ਜਾ ਕੇ ਆਏ ਸਾਡੇ ਐਸਆਈ ਸਾਹਿਬ, ਸਾਡੇ ਸਫਾਈ ਕਰਮਚਾਰੀ ਲੰਗਰ ਕਮੇਟੀਆਂ ਦੇ ਕੋਲ, ਤੇ ਕੱਲ ਨੂੰ ਫੇਰ ਜਾ ਕੇ ਉਹਨਾਂ ਨੂੰ ਇਹ ਜਾਣਕਾਰੀ ਦੇਣਗੇ ਕਿ ਤੁਸੀਂ ਪਲਾਸਟਿਕ ਦੀ ਵਰਤੋਂ ਨਾ ਕਰੋ, ਪਲਾਸਟਿਕ ਘਾਤਕ ਚੀਜ਼ ਆ, ਇਹਦੇ ਨਾਲ ਬਿਮਾਰੀਆਂ ਫੈਲਦੀਆਂ ਤੇ ਗੰਦਗੀ ਵੀ ਫੈਲਦੀ ਆ। ਤੇ ਜਿਹੜੇ ਅ, ਆਪਾਂ ਨੇ ਬੰਦੋਬਸਤ ਆ, ਉਹ ਵੀ ਪੁਖਤਾ ਪ੍ਰਬੰਧ ਆ। ਦਿਨ ਰਾਤ ਦੀਆਂ ਡਿਊਟੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲਾਤੀਆਂ। ਬਾਥਰੂਮਾਂ ਤੇ ਅਲੱਗ-ਅਲੱਗ ਜਿੰਨੀ ਵੀ ਅ, ਕੋਨਿਆਂ ਤੇ ਦੱਸਦੇ ਬਾਥਰੂਮ ਆ ਤੇ ਵਾਟਰ ਸਪਲਾਈ ਦੇ ਜਿਹੜੇ ਬਾਥਰੂਮ ਆ, ਉੱਥੇ ਵੀ ਪੁਖਤਾ ਪ੍ਰਬੰਧ ਆ, ਪਾਣੀ ਦੇ ਪ੍ਰਬੰਧ ਆ, ਸਟਰੀਟ ਲਾਈਟਾਂ ਦੇ ਪ੍ਰਬੰਧ ਕੀਤੇ ਗਏ ਆ। ਆਰਜੀ ਤੌਰ ਤੇ ਵੀ ਕਈ ਜਗ੍ਹਾ ਤੇ ਸਟਰੀਟ ਲਾਈਟਾਂ ਲਾਈਆਂ ਗਈਆਂ ਕਿ ਜਿਹੜੇ ਵੀ ਸੰਗਤਾਂ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਵੇ।